ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹੀ ਹਾਂ, ਠੀਕ ਠਾਕ ਹੀ ਹਾਂ ਅਸੀਂ ਵੀ। ਹੁਣ ਆਏ ਆ ਸ਼ਾਪ ਤੋਂ, ਥੱਕੇ ਥਕਾਏ ਅਸੀਂ। ਇਸ ਵੇਲੇ ਤਾਂ ਅਸੀਂ ਮਰਨ ਵਾਲੇ ਹੋਏ ਪਏ ਹੁੰਦੇ ਜਮੀ, ਐਨਰਜੀ ਖਤਮ ਹੋਈ ਪਈ ਹੁੰਦੀ ਹੈ ਸਾਡੀ ਇਸ ਵੇਲੇ ਨੂੰ ਜਮੀ। ਤੇ ਠੀਕ ਹੈ ਜੀ, ਚਲੋ ਵਧੀਆ, ਠੀਕ ਹੈ, ਕੰਮ ਲੱਗੇ ਹੋਏ ਆ। ਤੇ ਹੁਣ ਆਪਾਂ ਰੋਟੀ ਬਣਾਉਣੀ ਹੈ। ਜੀ ਨਹੀਂ ਕਰ ਰਿਹਾ ਬਣਾਉਣ ਨੂੰ ਜਮੀ, ਕੋਈ ਹੋਰ ਬਣਾ ਕੇ ਦੇ ਜੀ। ਆਨਲਾਈਨ ਰੋਟੀ ਭੇਜ ਦਿਓ ਭੈਣੋ, ਆਨਲਾਈਨ ਰੋਟੀ ਭੇਜ ਦਿਆ ਕਰੋ ਸਾਨੂੰ ਸ਼ਾਮ ਨੂੰ ਵਾਰੀ ਵਾਰੀ। ਸਾਨੂੰ ਦੱਸ ਦਿਆ ਕਰੋ ਵੀ ਅੱਜ ਸਾਡੀ ਅੱਜ ਤੁਹਾਡੀ ਰੋਟੀ ਸਾਡੇ ਘਰੇ ਹੈ। ਹੈ ਬੀਬੀ, ਮੈਂ ਕਿਹਾ ਆਨਲਾਈਨ ਰੋਟੀ ਭੇਜ ਦਿਆ ਕਰੋ, ਸਾਨੂੰ ਦੱਸ ਦਿਆ ਕਰੋ ਅੱਜ ਤੁਹਾਡੀ ਰੋਟੀ ਸਾਡੇ ਘਰੇ ਹੈ। ਤੇ ਚਲੋ ਕੋਈ ਨਹੀਂ ਜੀ, ਬਣਾਵਾਂਗੇ ਰੋਟੀ ਹੁਣ। ਬੀਬੀ ਤਾਂ ਇਸ ਵੇਲੇ ਆ ਕੇ ਪਾਠ ਕਰਨ ਬਹਿ ਜਾਂਦੀ ਹੈ ਤੇ ਮੈਂ ਫਸ ਜਾਂਦੀ ਹਾਂ, ਮੈਨੂੰ ਰੋਟੀ ਬਣਾਉਣੀ ਪੈਂਦੀ ਹੈ। ਓਏ ਬੇਟੀ, ਤੁਸੀਂ ਕਹੋਗੇ ਬੀਬੀ ਪਾਠ ਕਰਦੀ ਹੈ, ਤੂੰ ਕੋਲੇ ਗੱਲਾਂ ਗੱਲਾਂ ਮਾਰੀ ਜਾਂਦੇ ਹੋ।
ਆ ਤੇਰੀ ਮੰਮੀ ਆ ਜੂਗੀ।
ਬੀਬੀ ਦਾ ਤਾਂ ਚੰਗਾ ਕੰਮ ਹੈ, ਉਹ ਤਾਂ ਪਾਠ ਕਰਦੀ ਹੈ ਤੇ ਫਿਰ ਮੈਂ ਰਹਿ ਜਾਂਦੀ ਹਾਂ ਨਾ, ਮੈਂ ਬਹਿ ਸਕਦੀ ਹਾਂ ਰੋਟੀ ਤੇ ਫਿਰ ਮੈਨੂੰ ਬਣਾਉਣੀ ਪਊ। ਚਲੋ ਬਣਾ ਲੈਣੀ ਆ ਜੀ, ਕੋਈ ਨਾ, ਔਖੀ ਸੌਖੀ।
ਸਵੇਰੇ ਤੇਰੀ ਮੰਮੀ ਪਕਾ ਲਿਆ ਕਰੂ।
ਤੇ ਫਿਰ ਨਾ ਅੱਜ ਮੈਂ ਤੁਹਾਨੂੰ ਇੱਕ ਵਧੀਆ ਜਿਹਾ ਵਲੌਗ ਦਿੰਨੀ ਹਾਂ। ਹਾਂ, ਵਾਹਿਗੁਰੂ, ਬਸ ਖਾਣ ਲੱਗ ਜਾਂਦੀ। ਰੋਟੀ ਬਣਾ ਲਾਂ, ਖਾ ਲਾਂ, ਫਿਰ ਅੱਜ ਤੁਹਾਨੂੰ ਵਧੀਆ ਜਿਹਾ ਵਲੌਗ ਦਿੰਨੇ ਆ ਕਿ ਕਈ ਵਾਰੀ ਨਾ ਆਪਾਂ ਨੂੰ ਨੀਂਦ ਨਹੀਂ ਆਉਂਦੀ ਹੁੰਦੀ ਹੈ ਨਾ, ਇੱਕ ਮਿੱਠੀ ਜੀ, ਪਿਆਰੀ ਜੀ, ਨਿੱਘੀ ਜੀ ਨੀਂਦ ਆ ਜਿਹੜੀ ਉਹ ਕਿਵੇਂ ਆਵੇ, ਉਹਦੇ ਵਾਸਤੇ ਅੱਜ ਤੁਹਾਨੂੰ ਵਧੀਆ ਜਿਹਾ ਇੱਕ ਟੋਟਕਾ ਦਿੰਨੇ ਆ। ਟੋਟਕਾ ਦੱਸਦੇ ਨਹੀਂ ਆ, ਕਰਕੇ ਦਿਖਾਉਂਦੇ ਆ ਵੀ ਕਿੱਦਾਂ ਆਊਗੀ, ਠੀਕ ਹੈ। ਤੇ ਪਹਿਲਾਂ ਮੈਂ ਰੋਟੀ ਬਣਾ ਲਾਂ, ਮੇਰਾ ਵੱਡਾ ਸਾਰਾ ਕੰਮ ਹੈ ਰੋਟੀ ਬਣਾਉਣਾ ਤੇ ਫਿਰ ਖਾਣਾ। ਖਾਣਾ ਤਾਂ ਨਹੀਂ ਬਾਹਲਾ ਵੱਡਾ ਕੰਮ ਆ, ਬਣਾਉਣਾ ਬਾਹਲਾ ਵੱਡਾ ਕੰਮ ਹੈ। ਜੇ ਕੋਈ ਬਣਾ ਕੇ ਦੇ ਦੇ ਖਾ ਤਾਂ ਮੈਂ ਸੌਖੀ ਲਊਂਗੀ। ਖਾਣ ਦੀ ਤਾਂ ਕੋਈ ਪ੍ਰੋਬਲਮ ਨਹੀਂ, ਖਾਣ ਦੀ ਕੋਈ ਪ੍ਰੋਬਲਮ ਨਹੀਂ, ਬਣਾਉਣ ਦੀ ਪ੍ਰੋਬਲਮ ਹੈ। ਚਲੋ ਠੀਕ ਹੈ ਜੀ, ਬਹੁਤ ਹੋ ਗਈਆਂ ਗੱਲਾਂ, ਹੁਣ ਰੋਟੀ ਬਣਾ ਲਾਂ। ਰੋਟੀ ਬਣਾਏ ਬਿਨਾਂ ਤਾਂ ਮੈਨੂੰ ਸਰਨਾ ਨਹੀਂ, ਅੱਜ ਬਣਾਉਣੀ ਪਊਗੀ ਪੱਕਾ। ਚਲੋ ਫਿਰ ਮਿਲਦੀ ਹਾਂ ਦੁਬਾਰਾ ਤੁਹਾਨੂੰ, ਰੋਟੀ ਰੋਟੀ ਖਾ ਕੇ ਮਿਲਦੀ ਹਾਂ ਹੁਣ। ਲੋ ਜੀ, ਮੈਂ ਜੀ ਉੱਥੇ ਹੀ ਬੈਠੀ ਹਾਂ, ਰੋਟੀ ਤਾਂ ਮੈਂ ਅਜੇ ਵੀ ਨਹੀਂ ਬਣਾਈ। ਪੰਜ ਕੁ ਮਿੰਟਾਂ ਬਾਅਦ ਆਪਾਂ ਫੇਰ ਆ ਗਏ। ਮੈਂ ਨਾ ਭੈਣਾਂ ਦੇ ਕਮੈਂਟ ਪੜ੍ਹਨ ਲੱਗੀ ਸੀਗੀ, ਕੱਲ੍ਹ ਵਾਲੀ ਵੀਡੀਓ ਦੇ ਪੜ੍ਹਨ ਲੱਗੀ ਸੀਗੀ, ਅਜੇ ਅੱਜ ਵਾਲੀ ਦੇ ਤਾਂ ਪੜ੍ਹਨੇ ਆ। ਤੇ ਨਾਲੇ ਉਦੋਂ ਬੀਬੀ ਪਾਠ ਕਰ ਲੂਗੀ, ਫਿਰ ਰੋਟੀ ਬਣਾਊਗੀ, ਮੇਰਾ ਟਾਈਮ ਪਾਸ ਹੋ ਜੂਗਾ ਜੀ। ਤੇ ਐਵੇਂ ਮਜ਼ਾਕ ਕਰਦੀ ਹਾਂ, ਰੋਟੀ ਤਾਂ ਮੈਂ ਬਣਾਉਂਗੀ। ਤੇ ਗੁਰਮੀਤ ਭੈਣ ਕਹਿੰਦੇ ਨਾ ਜੀ ਤੁਹਾਡੇ ਵੀ ਆਵਾਜ਼ ਘੱਟ ਆਉਂਦੀ ਆ, ਉਹ ਜਿਸ ਦਿਨ ਮੈਂ ਰੋਟੀ ਬਣਾਉਂਦੀ ਸੀ ਨਾਲ ਨਾਲ ਵਲੌਗ ਬਣਾਇਆ ਸੀਗਾ, ਪਰਸੋਂ ਸੀਗਾ ਮੇਰੇ ਖਿਆਲ ਹੈ, ਕਹਿੰਦੇ ਤੁਹਾਡੀ ਸਬਜ਼ੀ ਦੀ ਛੂੰ ਛੂੰ ਦੀ ਆਵਾਜ਼ ਆਉਂਦੀ ਹੈ, ਤੁਸੀਂ ਧਿਆਨ ਦਿਓ। ਗੁਰਮੀਤ ਭੈਣ ਮਲੋਟ ਤੋਂ ਨੇ। ਭੈਣ ਮੈਂ ਕਿਹੜਾ ਇੱਥੇ ਰੋਜ਼ ਹੀ ਰੋਟੀ ਸਬਜ਼ੀ ਬਣਾਉਣੀ ਆ, ਪਤਾ ਨਹੀਂ ਮੈਂ ਤਾਂ ਕਿਵੇਂ ਬਣਾ ਲਈ ਉਸ ਦਿਨ ਰੋਟੀ। ਰੋਟੀ ਮਤਲਬ ਰੋਟੀ ਤਾਂ ਕਦੇ ਕਦੇ ਬਣਾ ਲੈਣੀ ਆ, ਪਰ ਵਲੌਗ ਹੈ ਜਿਹੜਾ ਉਹ ਰੋਟੀ ਪਕਾਉਂਦੀ ਤਾਂ ਮੈਂ ਕਦੇ ਘੱਟ ਹੀ ਬਣਾਉਣੀ ਹੁੰਦੀ ਆ।
ਤੇ ਇੱਕ ਭੈਣ ਜਸਮੀਤ ਕੌਰ ਨੇ, ਤੇ ਉਹ ਉਹਨਾਂ ਨੇ ਕੀ ਕਿਹਾ ਸੀਗਾ, ਉਹਨਾਂ ਨੇ ਕੀ ਕਿਹਾ ਸੀਗਾ, ਲੈ ਭੁੱਲ ਗਈ ਹੁਣ। ਮੈਨੂੰ ਐ ਸੀ ਮੈਂ ਯਾਦ ਰੱਖੂੰਗੀ, ਦੋ ਹੀ ਤਾਂ ਕਮੈਂਟ ਮੈਨੂੰ ਯਾਦ ਰਹੇ ਸੀਗੇ। ਹਾਂ, ਉਹਨਾਂ ਨੇ ਕਿਹਾ ਸੀ, ਮੈਂ ਦੇਖ ਲਾਂ ਦੁਬਾਰਾ ਪੜ੍ਹ ਲਾਂ, ਫਿਰ ਦੱਸਦੀ ਹਾਂ ਕੀ ਕਿਹਾ ਸੀ। ਰਿੰਮੀ ਪੂਨੀਆ ਭੈਣ ਨੇ ਇੱਕ ਯੂ ਐਸ ਏ ਤੋਂ ਜਾਂ ਕੈਨੇਡਾ ਤੋਂ, ਮੈਨੂੰ ਯਾਦ ਨਹੀਂ ਹੈ ਕਿਹੜੇ ਕੰਟਰੀ ਤੋਂ ਨੇ, ਉਹ ਵੀ ਦੇਖਦੇ ਨੇ ਔਰ ਕਮੈਂਟ ਕਰਦੇ ਨੇ, ਹਨਾ, ਮੈਨੂੰ ਬਹੁਤ ਵਧੀਆ ਲੱਗਦਾ। ਗੁਰਮੀਤ ਕੌਰ ਭੈਣ ਦਾ ਮੈਂ ਦੇਖਦੀ ਹਾਂ, ਦੁਬਾਰਾ ਦੇਖਦੀ ਹਾਂ ਜੀ, ਫਿਰ ਦੱਸਦੀ ਹਾਂ ਤੁਹਾਨੂੰ। ਹਾਂ ਲਓ ਜੀ, ਦੱਸਦੀ ਹਾਂ ਮੈਂ ਗੁਰਮੀਤ ਭੈਣ ਦਾ, ਉਹ ਸੌਰੀ ਜਸਮੀਤ ਭੈਣ ਦਾ। ਉਹਦੇ ਮੈਂ ਕਹੀ ਜਾਂਦੀ ਸੀ ਵੀ ਬੀਬੀ ਕਹੂਗੀ ਮੈਂ ਰੋਟੀ ਨਹੀਂ ਖਾਣੀ, ਤੇ ਬੀਬੀ ਕਹਿੰਦੀ ਮੈਂ ਖਾਣੀ ਹੈ ਤੇ ਮੈਨੂੰ ਹੁਣ ਬਣਾਉਣੀ ਪਊ, ਹਨਾ। ਉਹ ਵਲੌਗ 'ਚ ਮੈਂ ਕਿਹਾ ਸੀਗਾ, ਉਹ ਹੱਸਦੇ ਸੀ, ਕਹਿੰਦੇ ਸੋ ਫਨੀ ਵੀ ਬੀਬੀ ਕਹੂਗੀ ਵੀ ਰੋਟੀ ਨਹੀਂ ਖਾਣੀ, ਪਰ ਬੀਬੀ ਕਹਿੰਦੀ ਮੈਂ ਤਾਂ ਖਾਣੀ ਆ, ਤੇ ਇਸ ਕਰਕੇ ਮੈਨੂੰ ਰੋਟੀ ਬਣਾਉਣੀ ਪਈ। ਤੇ ਲਓ ਜੀ, ਹੁਣ ਹੁਣ ਤਾਂ ਮੈਂ ਪੱਕਾ ਰੋਟੀ ਬਣਾਉਣੀ ਚੱਲੀ ਹਾਂ ਜੀ, ਫੇਰ ਮਿਲੂੰਗੀ ਹੁਣ ਤੁਹਾਨੂੰ। ਜੀ ਰੋਟੀ ਬਣਾਤੀ, ਮੈਂ ਖਾ ਲਈ ਤੇ ਬੀਬੀ ਖਾਈ ਜਾਂਦੀ ਆ। ਫਾਈਨਲੀ ਆਪਾਂ ਰੋਟੀ ਬਣਾਤੀ ਅੱਜ। ਲਓ, ਮੈਨੂੰ ਨਾ ਕਈ ਵਾਰੀ ਐਵੇਂ ਹੋ ਜਾਂਦਾ ਕਿ ਨੀਂਦ ਨਹੀਂ ਆਉਂਦੀ, ਅੱਚ ਵੀ ਲੱਗ ਜਾਂਦੀ ਆ ਪੈਰਾਂ ਤੋਂ, ਹਨਾ। ਤੇ ਬਹੁਤ ਸਾਰੇ ਭੈਣਾਂ ਨੂੰ ਹੁੰਦਾ ਹੋਊਗਾ ਇਸ ਤਰ੍ਹਾਂ, ਮੈਨੂੰ ਇਕੱਲੀ ਨੂੰ ਥੋੜੀ ਹੁੰਦਾ। ਤੇ ਕਈ ਵਾਰੀ ਆਪਾਂ ਨੂੰ ਨਾ ਨੀਂਦ ਆਉਂਦੀ ਨਹੀਂ, ਅੱਚ ਵੀ ਲੱਗ ਜਾਂਦੀ ਆ। ਉਹਦੇ ਵਾਸਤੇ ਅੱਜ ਮੈਂ ਤੁਹਾਨੂੰ ਇੱਕ ਚੀਜ਼ ਦੱਸਦੀ ਆ। ਮੈਂ ਨਾ ਰੋਜ਼ ਵਾਸੀਆਂ ਲੈਣ ਲੱਗ ਜਾਂਦੀ, ਤੁਹਾਨੂੰ ਵੀ ਵਾਸੀਆਂ ਲਾ ਦੂੰਗੀ। ਤੇ ਅੱਜ ਮੈਂ ਨਾ ਤੁਹਾਨੂੰ ਉਹਦੇ ਬਾਰੇ ਇੱਕ ਚੀਜ਼ ਦੱਸਦੀ ਹਾਂ। ਮੈਨੂੰ ਬਹੁਤ ਵਾਰ ਐਵੇਂ ਹੁੰਦਾ ਕਿ ਮੈਨੂੰ ਨੀਂਦ ਨਹੀਂ ਆਉਂਦੀ ਹੈਗੀ, ਜਾਂ ਜਾਗ ਆ ਗਈ ਰਾਤ ਨੂੰ ਤੇ ਫੇਰ ਅੱਚ ਵੀ ਲੱਗੀ ਜਾਂਦੀ ਹੈ, ਪੈਰ ਜਿਹੇ ਦੁਖੀ ਜਾਂਦੇ ਆ, ਲੱਤਾਂ ਦੁਖੀ ਜਾਂਦੀਆਂ, ਹਨਾ। ਇੱਕ ਤਾਂ ਕੈਲਸ਼ੀਅਮ ਦੀ ਕਮੀ ਵੀ ਹੋ ਜਾਂਦੀ ਹੈ ਜੀ ਆਪਾਂ ਨੂੰ, ਉਹ ਵੀ ਜੇ ਥੋੜ੍ਹੇ ਜਿਹੇ ਦਿਨ ਲੈ ਲਈਏ ਤਾਂ ਫਿਰ ਠੀਕ ਹੋ ਜਾਂਦਾ। ਹੁਣ ਮੈਨੂੰ ਅੱਜ ਕੱਲ੍ਹ ਹੋਈ ਹੋਈ ਆ, ਕਿਉਂਕਿ ਰਾਤ ਨੂੰ ਜਦੋਂ ਮੈਨੂੰ ਡੇਢ ਦੋ ਵਜੇ ਕਦੇ ਜਾਗ ਆ ਜੇ, ਫਿਰ ਮੈਨੂੰ ਅੱਚ ਵੀ ਲੱਗ ਜਾਂਦੀ ਹੈ, ਲੱਤਾਂ ਦੁਖਣ ਲੱਗ ਜਾਂਦੀਆਂ, ਫਿਰ ਲੇਟ ਜੇ ਨੀਂਦ ਆਉਂਦੀ ਆ ਦੋ ਕੁ ਘੰਟੇ, ਮੈਂ ਨਾ ਡੇਢ ਦੋ ਘੰਟਾ ਇੱਦਾਂ ਔਖੀ ਜਿਹੀ ਰਹਿੰਦੀ ਆ, ਤੇ ਉਸ ਤੋਂ ਬਾਅਦ ਜਦੋਂ ਨੀਂਦ ਆਉਂਦੀ ਆ ਇਹ ਫਿਰ ਸਵੇਰੇ ਉੱਠਿਆ ਨਹੀਂ ਜਾਂਦਾ। ਪਹਿਲਾਂ ਤਾਂ ਰਾਤ ਨੂੰ ਹੀ ਬਹੁਤ ਲੇਟ ਹੋ ਜਾਂਦੇ ਹਾਂ ਅਸੀਂ। ਤੇ ਹੁਣ ਮੈਂ ਅੱਜ, ਅੱਗੇ ਮੈਂ ਕਰ ਲੈਂਦੀ ਹੁੰਦੀ ਸੀ ਇਦਾਂ ਪੈਰ ਜੇ ਘੁੱਟਣੇ ਹਨਾ ਜਾਂ ਮਸਾਜ ਕਰਨੀ, ਹੁਣ ਸਾਰਾ ਕੁਝ ਛੱਡਿਆ ਹੋਇਆ ਸੀਗਾ। ਤੇ ਮੈਂ ਨਾ ਹੁਣ ਤੁਹਾਨੂੰ ਦੱਸਦੀ ਆ, ਜੇਕਰ ਇਸ ਤਰ੍ਹਾਂ ਦੀ ਪ੍ਰੋਬਲਮ ਆਵੇ ਤੇ ਫਿਰ ਆਪਾਂ ਕੀ ਕਰੀਏ। ਲਓ ਜੀ, ਆਪਾਂ ਵੈਸੇ ਤਾਂ ਸਰੋਂ ਦਾ ਤੇਲ ਲੈ ਲਓ, ਬੈਸਟ ਹੈ ਜੀ, ਠੀਕ ਹੈ। ਪਰ ਆਪਾਂ ਅੱਜ ਵਾਹਵਾ ਚਿਰ ਬਾਅਦ ਕਰਨ ਲੱਗੇ, ਮੈਂ ਕਿਹਾ ਫਿਰ ਚਲੋ ਸਰੋਂ ਦਾ ਕੀ ਲੈਣਾ, ਬਦਾਮਾਂ ਦਾ ਤੇਲ ਲੈ।
ਆਹੋ।
ਅੱਜ ਆਪਾਂ ਆਪਣੇ ਪੈਰਾਂ ਤੇ ਮਸਾਜ ਕਰਦੇ ਹਾਂ ਐਲਮੰਡ ਆਇਲ ਨਾਲ, ਬਦਾਮਾਂ ਦੇ ਤੇਲ ਨਾਲ, ਠੀਕ ਹੈ। ਇੰਨਾ ਮਜ਼ਾ ਆਉਂਦਾ ਜੀ, ਤੁਸੀਂ ਦੇਖਿਓ ਕਦੇ ਕਰਕੇ। ਜਿਹੜੀਆਂ ਭੈਣਾਂ ਕਰਦੀਆਂ ਹੋਣਗੀਆਂ, ਕਦੇ ਕਰਦੀਆਂ ਹੀ ਹੋਣੀਆਂ ਕੋਈ ਤਾਂ, ਤੇ ਉਹਨਾਂ ਨੂੰ ਪਤਾ ਇੰਨਾ ਮਜ਼ਾ ਆਉਂਦਾ ਪੈਰਾਂ ਤੇ ਮਸਾਜ ਕਰਕੇ। ਤੇ ਇਹਦੇ ਨਾਲ ਨਾ ਤੁਸੀਂ ਇੱਕ ਤਾਂ ਐਕਟਿਵ ਰਹਿੰਦੇ ਹੋ ਬਹੁਤ ਜ਼ਿਆਦਾ, ਪੈਰਾਂ ਤੇ ਮਸਾਜ ਕਰੋ, ਇੱਕ ਤਾਂ ਨੀਂਦ ਬਹੁਤ ਆਉਂਦੀ ਹੈ, ਰਿਲੈਕਸ ਹੁੰਦਾ ਬਹੁਤ ਜ਼ਿਆਦਾ ਨਾ, ਬ੍ਰੇਨ ਵੀ ਰਿਲੈਕਸ ਹੁੰਦਾ ਜੀ ਇਹਦੇ ਨਾਲ। ਜੇ ਤੁਸੀਂ ਪੈਰਾਂ ਤੇ ਮਸਾਜ ਕਰਦੇ ਹੋ ਤਾਂ ਇਹਦੇ ਨਾਲ ਬ੍ਰੇਨ ਵੀ ਰਿਲੈਕਸ ਹੁੰਦਾ ਤੁਹਾਡਾ, ਤੇ ਥਕਾਵਟ ਬਿਲਕੁਲ ਦੂਰ ਹੋ ਜਾਂਦੀ ਹੈ, ਐਨਰਜੈਟਿਕ ਹੋ ਜਾਂਦੇ ਹੋ ਇਹਦੇ ਨਾਲ।
ਤੇ ਨੀਂਦ ਬੜੀ ਵਧੀਆ ਆਉਂਦੀ ਆ। ਜੇ ਮਿੱਠੀ ਨੀਂਦ ਲੈਣੀ ਆ ਤਾਂ ਉਹ ਭੈਣਾਂ ਇਹ ਜ਼ਰੂਰ ਕਰਨ। ਕੀ ਹੋ ਗਿਆ? ਸੰਗ ਚ ਵੱਜ ਗਈ ਸਬਜ਼ੀ।
ਆਹੋ।
ਇਸ ਤਰ੍ਹਾਂ ਕਰਕੇ ਨਾ ਪੂਰੀ ਤਲੀ ਦੇ ਉੱਪਰ ਤੁਸੀਂ ਜ਼ੋਰ ਜ਼ੋਰ ਦੀ ਇਦਾਂ ਕੋਸ਼ਿਸ਼ ਕਰੋ ਕਿ ਇਹਦੇ ਨਾਲ ਮਸਾਜ ਕਰੋ ਇੱਥੋਂ ਐ, ਫੇਰ ਹੁੰਦੀ ਹੈ ਚੰਗੀ ਤਰ੍ਹਾਂ ਮਸਾਜ। ਲਓ ਜੀ, ਇੰਨਾ ਮਜ਼ਾ ਆਉਂਦਾ ਹੈ। ਪਹਿਲਾਂ ਮੇਰੀਆਂ ਲੱਤਾਂ ਦੁਖਣ ਲੱਗ ਜਾਂਦੀਆਂ ਬਹੁਤ ਵਾਰੀ। ਇਦਾਂ ਹੁੰਦਾ ਕਿ ਕੰਮ ਕੁਮ ਜਦੋਂ ਕਰਨਾ, ਜਦੋਂ ਆਪਾਂ ਆਹ ਕੰਮ ਕੁਮ ਨਹੀਂ ਕਰਦੇ ਸੀਗੇ ਦੁਕਾਨ ਦੁਕਾਨ ਦਾ, ਉਦੋਂ ਤਾਂ ਮੈਂ ਆਪਦਾ ਕਿਚਨ ਦਾ ਕੰਮ ਵਧੀਆ ਕਰਦੀ ਹੁੰਦੀ ਸੀ। ਸੰਗਰੂਰ ਹੁੰਦੇ ਸੀ ਤੇ ਵਧੀਆ ਕਿਚਨ ਦਾ ਕੰਮ ਆਪ ਹੀ ਕਰੀਦਾ ਸੀ ਸਾਰਾ। ਤੇ ਸੰਡੇ ਨੂੰ ਬਹੁਤ ਜ਼ਿਆਦਾ ਥਕਾਵਟ ਹੋ ਜਾਣੀ, ਕਿਉਂਕਿ ਸੰਡੇ ਨੂੰ ਕੰਮ ਬਹੁਤ ਹੁੰਦਾ ਸੀਗਾ। ਕੱਪੜੇ ਧੋ ਲਏ, ਕੱਪੜੇ ਤਾਂ ਵੈਸੇ ਮਸ਼ੀਨ 'ਚ ਹੀ ਪਾਉਂਦੇ ਸੀ ਫੁੱਲੀ 'ਚ, ਫਿਰ ਵੀ ਨਾ ਦੇਖ ਤੇ ਪਾਪਾ ਦੀਆਂ ਪੱਗਾਂ ਪੁੱਗਾਂ ਹੁੰਦੀਆਂ ਹਨਾ, ਉਹ ਅਸੀਂ ਕੀ ਕਰਦੇ ਸੀਗੇ, ਇਕੱਠੀਆਂ ਹੀ ਕਰ ਲੈਂਦੇ ਅੱਠ ਦਸ ਇਕੱਠੀਆਂ ਕਰਕੇ। ਫਿਰ ਮੈਂ ਪੱਗਾਂ ਧੋਣੀਆਂ ਉਹਦੇ, ਇਹਨਾਂ ਨੂੰ ਬੜਾ ਵਧੀਆ ਲੱਗਦਾ, ਉਹਨਾਂ ਨੇ ਹੋਰ ਪੱਗਾਂ ਕੱਢ ਕੱਢ ਲਿਆਉਣੀਆਂ, ਚੱਕ ਆਹ ਵੀ ਧੋ ਦੇ, ਮੇਰੇ ਪਰਨਾ ਵੀ ਧੋ ਦੇ ਹਨਾ। ਤੇ ਸਾਰੇ ਕੱਪੜੇ ਖੂੰਜਿਆਂ ਚੋਂ ਕੱਢ ਕੱਢ ਕੇ ਲਿਆਉਂਦੇ ਆਪਦੇ, ਤੇ ਮੈਂ ਸਾਰੇ ਕੱਪੜੇ ਇਹਨਾਂ ਦੇ ਧੋਣੇ ਉਹਦੇ ਹਨਾ, ਪੂਰਾ ਧੋਬੀ ਘਾਟ ਹੀ ਬਣਾ ਲੈਣਾ ਫਿਰ ਅਸੀਂ। ਤੇ ਫਿਰ ਉਹ ਤੋਂ ਬਾਅਦ ਦੇਖੋ ਕੱਪੜਿਆਂ ਦੇ ਕੰਮ ਵਾਹਵਾ ਹੀ ਹੋ ਜਾਂਦਾ ਹੁੰਦਾ, ਫਿਰ ਤਹਿਆਂ ਲੱਗਣੀਆਂ, ਪੂਰਾ ਦਿਨ ਹੀ ਨਿਕਲ ਜਾਂਦਾ। ਬਾਥਰੂਮ ਧੋਣੇ, ਚਾਰ ਪੰਜ ਬਾਥਰੂਮ ਸੀਗੇ, ਸਾਰੇ ਬਾਥਰੂਮ ਧੋਣੇ, ਤਾਂ ਇੱਕ ਬਾਥਰੂਮ ਪੌਣਾ ਘੰਟਾ ਘੱਟੋ ਘੱਟ ਖਾ ਜਾਂਦਾ ਜੇ ਆਪਾਂ ਚੰਗੀ ਤਰ੍ਹਾਂ ਸਫਾਈ ਕਰੀਏ। ਤੇ ਸਿਰ ਸੁਰ ਨਹਾਉਣਾ, ਤੇ ਬੜਾ ਹੀ ਥਕਾਵਟ ਹੋ ਜਾਂਦੀ ਸੀਗੀ ਬਹੁਤ, ਪੈਰ ਦੁਖਣ ਲੱਗ ਜਾਂਦੇ ਬਹੁਤ। ਫਿਰ ਮੈਂ ਆਦੇਸ਼ ਨੂੰ ਕਹਿ ਦਿੰਦੀ, ਉਦੋਂ ਆਦੇਸ਼ ਇੱਥੇ ਹੁੰਦਾ ਸੀ, ਆਦੇਸ਼ ਮੇਰੇ ਪੈਰ ਘੁੱਟ। ਫਿਰ ਉਹਨੇ ਮੇਰੇ ਪੈਰ ਐ ਘੁੱਟੀ ਜਾਣੇ ਹਨਾ, ਘੁੱਟੀ ਜਾਣੇ, ਘੁੱਟੀ ਜਾਣੇ, ਤੇ ਐ ਐ ਘੁੱਟੀ ਜਾਂਦਾ ਆਦੇਸ਼ ਪੈਰ ਮੇਰੇ, ਐਂ ਜਿਹੀ ਕਰੀ ਜਾਂਦਾ ਬੈਠਾ ਹੈ। ਤੇ ਜਦੋਂ ਮੈਂ ਉਹ ਨਾ ਐ ਉਡੀਕਦਾ ਹੁੰਦਾ ਸੀ ਵੀ ਮੰਮਾ ਕਹਿ ਦੇਣ ਵੀ ਬਸ ਕਰ, ਜਦੋਂ ਮੈਂ ਕਹਿ ਦਿੰਦੀ ਬਸ ਕਰ, ਉੱਤੇ ਚੜ੍ਹਦੇ ਨੇ ਇੱਕਦਮ ਆਦੇਸ਼ ਨੇ ਉੱਥੇ ਹੀ, ਮੈਂ ਕਹਿੰਦੀ ਆਦੇਸ਼ ਚੱਲ ਬਹੁਤ ਹੋ ਗਿਆ ਪੁੱਤ ਬਸ ਕਰ, ਤੇ ਉਹਨੇ ਐ ਘੁੱਟਦੇ ਘੁੱਟਦੇ ਚੱਲ ਉੱਥੇ ਹੀ ਛੱਡ ਦਿੰਦਾ। ਮੈਂ ਕਿਹਾ ਤੂੰ ਵੇਟ ਹੀ ਕਰਦਾ ਹੁੰਦਾ। ਤੇ ਉਹ ਐ ਪੋਲੇ ਪੋਲੇ ਜਿਹੇ ਹੱਥਾਂ ਨਾਲ ਐ ਘੁੱਟੀ ਜਾਂਦਾ, ਮੈਨੂੰ ਬੜਾ ਹੀ ਆਰਾਮ ਆਉਂਦਾ, ਮੈਨੂੰ ਨੀਂਦ ਆ ਜਾਂਦੀ ਬਸ। ਇਸ ਲਈ ਪੈਰਾਂ ਤੇ ਆਪਾਂ ਜੇ ਮਸਾਜ ਕਰੀਏ ਜਾਂ ਪੈਰਾਂ ਨੂੰ ਦੱਬੀਏ, ਇਹਦੇ ਨਾਲ ਵੀ ਨੀਂਦ ਬਹੁਤ ਸੋਹਣੀ ਆਉਂਦੀ, ਮਿੱਠੀ ਮਿੱਠੀ ਨੀਂਦ ਆਉਂਦੀ ਹੈ। ਤੇ ਕਿਉਂਕਿ ਸਾਰਾ ਦਿਨ ਪੈਰ ਆ ਨਾ ਜਿਹੜੇ ਥੱਕ ਜਾਂਦੇ, ਹੁਣ ਤਾਂ ਮੇਰਾ ਹੋਰ ਵੀ ਜ਼ਿਆਦਾ ਬੁਰਾ ਹਾਲ ਹੋ ਜਾਂਦਾ, ਕਿਉਂਕਿ ਸ਼ਾਪ ਤੇ ਨਾ ਖੜਨ ਦਾ ਜ਼ਿਆਦਾ ਹੋ ਜਾਂਦਾ ਕੰਮ, ਵੀਡੀਓ ਬਣਾਉਣੀ ਆ ਤਾਂ ਵੀ ਖੜਨਾ ਹੈ, ਕੋਈ ਕਸਟਮਰ ਆ ਗਿਆ ਆਪਣੇ ਕਾਊਂਟਰ ਲੱਗਿਆ, ਮੈਂ ਉਹ ਖੜ ਕੇ ਹੀ ਦਿਖਾ ਦਿੰਦੀ ਆ ਕੱਪੜੇ ਉੱਥੇ ਖੜੇ ਖੜੇ, ਸੌਖਾ ਹੁੰਦਾ ਨਾ ਵੀ ਆਪਾਂ ਪਿੱਛੋਂ ਚੱਕੀ ਜਾਂਦੇ ਆ ਕਬੋਰਡ ਚੋਂ ਤੇ ਬਸ ਦਿਖਾਈ ਜਾਂਦੇ ਆ ਹਨਾ। ਤੇ ਇਸ ਕਰਕੇ ਮੈਂ ਮੇਰਾ ਖੜਨ ਦਾ ਕੰਮ ਸਾਰਾ ਦਿਨ ਬਹੁਤ ਜ਼ਿਆਦਾ ਹੁੰਦਾ, ਤੇ ਸ਼ਾਮ ਨੂੰ ਨਾ ਮੇਰੇ ਪੈਰਾਂ ਦੀ ਤਾਂ ਬਸ ਜਮੀ ਬੱਸ ਹੋਈ ਪਈ ਹੁੰਦੀ ਹੈ। ਅੱਜ ਨਾ ਫਿਰ ਮੈਨੂੰ ਯਾਦ ਆਇਆ, ਮੈਂ ਕਿਹਾ ਨਾ ਮੈਂ ਰੋਜ਼ ਇੰਨੀ ਔਖੀ ਹੋਈ ਜਾਂਦੀ ਆ, ਨਾਲੇ ਤਾਂ ਪੈਰਾਂ ਨੂੰ ਇੱਦਾਂ ਘੁੱਟੀਏ ਤੇ ਨਾਲੇ ਪੈਰਾਂ ਦੀ ਇੱਦਾਂ ਮਸਾਜ ਕਰੀਏ।
ਵਧੀਆ ਨੀਂਦ ਆਊਗੀ। ਚੰਗੀ ਤਰ੍ਹਾਂ ਏਦਾਂ ਦੱਬ ਦੱਬ ਕੇ ਮਸਾਜ ਕਰਕੇ ਦੇਖਿਓ ਸਹੀ ਤੁਸੀਂ ਜ਼ਰੂਰ, ਕਿੰਨਾ ਵਧੀਆ ਮਜ਼ਾ ਆਊਗਾ ਤੁਹਾਨੂੰ। ਤੁਸੀਂ ਸਰੋਂ ਦਾ ਤੇਲ ਲੈ ਲਿਓ, ਉਹਦੇ ਨਾਲ ਕਰ ਲਿਓ। ਮੈਂ ਤਾਂ ਐਵੇਂ ਬੈਠੀ ਬੈਠੀ ਨੇ ਬਦਾਮਾਂ ਦੇ ਤੇਲ ਦੀ ਕਰਨ ਲੱਗੀ, ਐਕਚੁਅਲੀ ਤਾਂ ਕਰਨ ਲੱਗੀ ਕਿਉਂਕਿ ਮੈਨੂੰ ਨਾ ਘੋਲ ਹੋ ਗਈ ਪਾਉਣ ਦੀ, ਸ਼ੀਸ਼ੀ 'ਚ ਪਾਉਣ ਵਾਲਾ ਸੀ ਸਰੋਂ ਦਾ ਤੇਲ। ਮੈਂ ਕਿਹਾ ਚੱਲ ਇਹਦੀ ਕਰ ਲੈਣੀ ਅੱਜ, ਉਹ ਨੇੜੇ ਜਿਹੇ ਮਿਲ ਗਿਆ ਮੈਨੂੰ, ਇਸ ਕਰਕੇ ਮੈਂ ਬਦਾਮਾਂ ਦੇ ਤੇਲ ਦੀ ਮਾਲਿਸ਼ ਕਰਨ ਲੱਗ ਗਈ। ਆ ਦੇਖੋ ਬੀਬੀ ਸਾਡੀ ਐਡੀ ਮੋਟੀ ਰਜਾਈ ਲੈਂਦੀ ਹੈ, ਤੁਸੀਂ ਦੱਸੋ ਤੁਸੀਂ ਵੀ ਰਜਾਈ ਲੈਂਦੇ?
ਹੈਂ?
ਪੱਖਾ ਚਲਾ ਦੀ।
ਅੱਛਾ।
ਹੂੰ ਦੇਖੋ ਜੀ, ਖੇਸ ਵਗੈਰਾ ਤਾਂ ਹਜੇ ਨਹੀਂ ਲਿਆ ਜਾਂਦੇ, ਕੰਬਲ ਹੀ ਲੈ ਜਾਂਦੇ ਨੇ, ਪਰ ਪੱਖਾ ਚੱਲਦਾ ਹੁੰਦਾ ਉੱਪਰ ਹਨਾ। ਤੇ ਅੱਜ ਇੱਕ ਆਪਾਂ ਹੋਰ ਵਧੀਆ ਕੰਮ ਕੀਤਾ, ਅੱਜ ਆਪਾਂ ਸ਼ਾਪ ਦੇ ਵਿੱਚ ਇਨਵਰਟਰ ਲਵਾ ਲਿਆ। ਠੀਕ ਹੈ ਜੀ, ਇੱਕ ਕੰਮ ਤਾਂ ਕਰ ਲਿਆ। ਗਰਮੀਆਂ 'ਚ ਮਾੜੀ ਜਿਹੀ ਵੀ ਲਾਈਟ ਚਲੀ ਜਾਂਦੀ ਸੀ ਨਾ, ਹੁਣ ਤਾਂ ਔਖਾ ਲੱਗਦਾ ਸੀਗਾ ਵੀ ਥੋੜ੍ਹਾ ਥੋੜ੍ਹਾ ਪੱਖਾ ਜਿਹਾ ਉੱਥੇ ਚੱਲਦਾ ਹੁੰਦਾ ਤੇ ਚੰਗਾ ਲੱਗਦਾ ਹੈ। ਵੈਸੇ ਵੀ ਹੁਣ ਲਾਈਟ ਜਾਇਆ ਕਰੂਗੀ ਤੇ ਕਣਕਾਂ ਕੁਣਕਾਂ ਵੇਲੇ ਫਿਰ ਜਾਣੀ ਸ਼ੁਰੂ ਹੋ ਜਾਂਦੀ ਆ ਲਾਈਟ। ਅੱਜ ਆਪਾਂ ਫਿਰ ਇਨਵਰਟਰ ਲਵਾ ਹੀ ਲਿਆ, ਚੱਕ ਤੇ ਪੱਟੇ। ਖਰਚੇ ਬਹੁਤ ਹੁੰਦੇ ਆ ਜੀ ਕੰਮ ਦੇ ਨਾਲ। ਹੁਣ ਦੇਖੋ ਤੁਸੀਂ, ਹੁਣ ਏਸੀ ਲਵਾਉਣਾ ਪਊਗਾ, ਫਿਰ ਫਰਿੱਜ ਲੈਣਾ ਪਊਗਾ, ਵੱਡੇ ਵੱਡੇ ਖਰਚੇ ਆ ਜਾਣਗੇ ਹੁਣ। ਬਸ ਐਂ ਚੱਲਦਾ ਰਹਿੰਦਾ, ਆ ਗਏ ਉੱਠ ਗਏ, ਆ ਗਏ ਉੱਠ ਗਏ, ਹੈ ਨਾ। ਮਨੀ ਸਰਕੂਲੇਸ਼ਨ ਬਹੁਤ ਜ਼ਰੂਰੀ ਹੈ। ਮੇਰੇ ਫਾਦਰ ਕਹਿੰਦੇ ਹੁੰਦੇ ਸੀ, ਪਾਪਾ ਜੀ ਪਾਪਾ ਜੀ ਕਹਿੰਦੇ ਹੁੰਦੇ, ਜੇ ਬੀਬੀ ਨੇ ਕਹਿਣਾ ਇੰਨੇ ਪੈਸੇ ਲਾਤੇ, ਕੋਈ ਗੱਲ, ਪਾਪਾ ਜੀ ਕਹਿੰਦੇ ਮਨੀ ਸਰਕੂਲੇਸ਼ਨ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਜੇ ਇੱਕ ਥਾਂ ਹੀ ਪੈਸਾ ਪਿਆ ਰਿਹਾ ਤੇ ਲੋਕ ਅੱਗੇ ਵਰਤਣਗੇ ਕਿਵੇਂ ਉਹਨੂੰ? ਜੇ ਹਰੇਕ ਨੇ ਆਪਣਾ ਪੈਸਾ ਦੱਬ ਕੇ ਰੱਖ ਲਿਆ ਤੇ ਕੰਮ ਅੱਗੇ ਵਧੂਗਾ ਕਿਵੇਂ, ਹਨਾ। ਪਾਪਾ ਜੀ ਦੀ ਗੱਲ ਬਿਲਕੁਲ ਸਹੀ ਸੀ, ਮਨੀ ਸਰਕੂਲੇਸ਼ਨ ਬਹੁਤ ਜ਼ਰੂਰੀ ਹੈ। ਲਓ ਜੀ, ਬਹੁਤ ਮਜ਼ਾ ਆਉਂਦਾ ਹੈ ਇਦਾਂ ਕਰਕੇ। ਹੁਣ ਆਪਾਂ ਦੂਜੇ ਪੈਰ ਦੀ ਮਸਾਜ ਕਰ ਲਾਂਗੇ ਇਦਾਂ ਹੀ। ਅੱਜ ਘੋੜੇ ਵੇਚ ਕੇ ਸੌਂ ਜਾਂਗੇ, ਬੜੀ ਵਧੀਆ ਨੀਂਦ ਆਊਗੀ ਫਿਰ ਆਪਾਂ ਨੂੰ ਅੱਜ। ਲਓ ਜੀ, ਜੇ ਤੁਸੀਂ ਵੀ ਮਿੱਠੀ ਮਿੱਠੀ ਨੀਂਦ ਲੈਣਾ ਚਾਹੁੰਦੇ ਹੋ ਤਾਂ ਇਦਾਂ ਮਸਾਜ ਜ਼ਰੂਰ ਕਰੋ। ਨਾਲੇ ਥੋੜਾ ਜਿਹਾ ਨਾ ਜਿਹੜੀ ਡਰਾਈਨੈਸ ਹੈ ਪੈਰਾਂ ਦੀ ਉਹ ਖਤਮ ਹੋ ਜਾਂਦੀ ਹੈ, ਜਿਵੇਂ ਆਪਣੇ ਨਾ ਅੱਡੀਆਂ ਤੇ ਜਾਂ ਅੰਗੂਠਿਆਂ ਕੋਲੇ ਡਰਾਈਨੈਸ ਹੋ ਜਾਂਦੀ ਹੈ, ਤੇ ਫਿਰ ਉਹ ਵੀ ਜੇ ਆਪਾਂ ਮਸਾਜ ਕਰਦੇ ਰਹਿੰਦੇ ਹਾਂ ਤੇ ਫਿਰ ਉਹ ਠੀਕ ਰਹਿੰਦੀ ਹੈ। ਠੀਕ ਹੈ, ਤੇ ਨੀਂਦ ਤਾਂ ਚਲੋ ਆਉਂਦੀ ਆਉਂਦੀ ਹੈ। ਲਓ ਹੁਣ ਆਪਾਂ ਇੱਧਰਲੇ ਪੈਰ ਤੇ ਮਸਾਜ ਕਰਦੇ ਹਾਂ। ਕਿੱਧਰ ਗਿਆ ਮੇਰਾ ਬਦਾਮਾਂ ਦਾ ਤੇਲ? ਇਦਾਂ ਹੀ। ਲਓ ਜੀ, ਹੁਣ ਆਪਾਂ ਇੱਧਰ ਵੀ ਪਾ ਲਾਂਗੇ। ਬਹੁਤ ਸਾਰੀਆਂ ਭੈਣਾਂ ਦੇ ਫੋਨ ਆ ਜਾਂਦੇ ਨੇ ਜੀ, ਭੈਣਾਂ ਕਹਿਣਗੀਆਂ ਨਾ, ਹੁਣੇ ਇੱਕ ਭੈਣ ਦਾ ਫੋਨ ਆ ਕੇ ਹਟਿਆ, ਹਰੀਕੇ ਪੱਤਨ ਕੋਲੇ ਉਹਨਾਂ ਦਾ ਪਿੰਡ ਹੈ, ਤੇ ਭੈਣ ਦਾ ਨਾਮ ਮੈਨੂੰ ਲੱਗਦਾ ਮੈਂ ਪੁੱਛਣੇ ਭੁੱਲ ਗਈ। ਤੇ ਉਹਨਾਂ ਨੇ ਚਲੋ ਕਹਿੰਦੇ ਮੈਂ ਆਖਿਆ ਅੱਜ ਗੱਲ ਕਰਾਂ, ਮੇਰੇ ਜੀ ਕਰਦਾ ਸੀ ਗੱਲ ਕਰਨ ਨੂੰ। ਬਹੁਤ ਸਾਰੀਆਂ ਭੈਣਾਂ ਹੈਜ਼ੀਟੇਸ਼ਨ ਮੰਨਦੀਆਂ ਨੇ ਵੀ ਗੱਲ ਕਿਵੇਂ ਕਰੀਏ, ਹਨਾ, ਜੱਕਦੀਆਂ ਜੱਕਦੀਆਂ। ਤੁਸੀਂ ਤੁਹਾਨੂੰ ਕੋਈ ਜਕਣ ਜੁਕਣ ਦੀ ਲੋੜ ਨਹੀਂ ਹੈਗੀ, ਤੁਸੀਂ ਸਿੱਧੀਆਂ ਫੋਨ ਮਾਰਿਆ ਕਰੋ ਜੀ ਮੈਨੂੰ, ਜਦੋਂ ਮਰਜ਼ੀ ਫੋਨ ਕਰਿਆ ਕਰੋ, ਕੋਈ ਜਕਣ ਜੁਕਣ ਦੀ ਲੋੜ ਨਹੀਂ ਹੈਗੀ। ਠੀਕ ਹੈ।
ਤੁਸੀਂ ਮੇਰੇ ਤੁਸੀਂ ਟਾਈਮ ਕੱਢਦੀ ਹੋ, ਮੇਰੇ ਵਲੌਗ ਦੇਖਦੀ ਹੋ, ਤੇ ਤੁਹਾਡਾ ਹੱਕ ਬਣਦਾ ਹੈ ਕਿ ਤੁਸੀਂ ਮੇਰੇ ਨਾਲ ਗੱਲ ਕਰੋ, ਠੀਕ ਹੈ? ਬੋਲਦੀ ਹੋ, ਟਾਈਮ ਕੱਢ ਕੇ ਕਮੈਂਟ ਕਰਦੀ ਹੋ ਤੇ ਵੀਡੀਓਜ਼ ਨੂੰ ਵਾਚ ਕਰਦੇ ਹੋ, ਤੇ ਇਸ ਕਰਕੇ ਤੁਸੀਂ ਮੇਰਾ ਨਾਲ ਇੰਨਾ ਪਿਆਰ ਤੇ ਇੰਨਾ ਸਪੋਰਟ ਦੇ ਰਹੇ ਹੋ, ਤੇ ਫਿਰ ਗੱਲ ਕਿਉਂ ਨਹੀਂ ਕਰੋਗੇ ਤੁਸੀਂ? ਮੈਂ ਹਰ ਇੱਕ ਦਾ ਫੋਨ ਚੱਕਦੀ ਹਾਂ। ਜੇ ਕਦੇ ਮੈਂ ਐਮਰਜੈਂਸੀ 'ਚ ਨਾ ਹੋਵਾਂ ਜਾਂ ਕਦੇ ਮੈਂ ਸਕੂਲ 'ਚ ਹੋਵਾਂ, ਮੈਂ ਡਿਊਟੀ ਤੇ ਹੋਵਾਂ, ਫਿਰ ਮੇਰੇ ਲਈ ਪ੍ਰੋਬਲਮ ਹੁੰਦੀ ਹੈ। ਤੇ ਤਿੰਨ ਵਜੇ ਤੋਂ ਬਾਅਦ ਆਪਾਂ ਗੱਲ ਕਰ ਸਕਦੇ ਹਾਂ ਤੁਹਾਡੇ ਨਾਲ, ਠੀਕ ਹੈ ਜੀ? ਇਸ ਕਰਕੇ ਡਿਊਟੀ ਟਾਈਮ ਥੋੜਾ ਔਖਾ ਹੁੰਦਾ, ਉਦੋਂ ਆਪਾਂ ਗੱਲ ਨਹੀਂ ਕਰ ਸਕਦੇ, ਤਾਂ ਫਿਰ ਮਾਈਂਡ ਨਾ ਕਰਿਓ ਜੇ ਕਦੇ ਮੈਂ ਦਿਨ 'ਚ ਫੋਨ ਨਾ ਚੱਕਾਂ ਤੁਹਾਡਾ, ਠੀਕ ਹੈ ਜੀ? ਚਲੋ ਸੰਡੇ ਵਗੈਰਾ ਨੂੰ ਤਾਂ ਘਰ ਹੁੰਦੇ ਆ, ਛੁੱਟੀ ਵਾਲੇ ਦਿਨ ਘਰ ਹੁੰਦੇ ਆ, ਪਰ ਬਾਕੀ ਦਿਨਾਂ ਦੇ ਵਿੱਚ ਆਪਾਂ ਸਕੂਲ ਦੇ ਵਿੱਚ ਗੱਲ ਨਹੀਂ ਕਰ ਸਕਦੇ। ਤੇ ਇਸ ਲਈ ਤੁਸੀਂ ਤਿੰਨ ਵਜੇ ਤੋਂ ਬਾਅਦ ਵਿਦਆਊਟ ਐਨੀ ਹੈਜ਼ੀਟੇਸ਼ਨ ਗੱਲ ਕਰ ਸਕਦੇ ਹੋ ਮੇਰੇ ਨਾਲ। ਕਿਉਂ, ਸਵਾਦ ਲੱਗੀ ਰੋਟੀ?
ਹਾਂ, ਠੀਕ ਹੈ,
ਮੇਰੀ ਰੋਟੀ ਸਵਾਦ ਲੱਗੀ? ਠੀਕ ਸੀ?
ਠੀਕ ਸੀ, ਵਧੀਆ ਸੀ।
ਠੀਕ ਸੀ, ਵਧੀਆ ਸੀ।
ਹੋਰ
ਚਲੋ, ਉਹ ਬੁਖਾਰ ਤੇਰਾ ਟੈਂਪਰੇਰੀ ਸੀਗਾ ਹਨਾ, ਗਰਦਨ ਕਰਕੇ ਸੀ।
ਧੌਣ ਕਰਕੇ ਸੀ, ਧੌਣ ਨਾਲ ਹੱਡ ਪੈਰ ਮੋਢੇ ਦੁਖਦੇ ਸੀ,
ਹਾਂ, ਗਰਦਨ। ਅੱਜ ਹੀ ਸਵੇਰੇ ਸਵੇਰੇ ਬੀਬੀ ਉੱਠੀ ਨਾ ਤੇ ਮੈਨੂੰ ਕਹਿੰਦੀ ਮੈਨੂੰ ਬੁਖਾਰ ਚੜ ਗਿਆ। ਮੈਨੂੰ ਵੀ ਲੱਗਿਆ ਵੀ ਹਾਂ ਬੁਖਾਰ ਚੜ ਗਿਆ। ਫੇਰ ਅਸੀਂ ਦੇਖਿਆ ਹੌਲੀ ਹੌਲੀ ਉਹ ਠੀਕ ਜੇ ਹੋ ਗਿਆ। ਅਸਲ 'ਚ ਬੀਬੀ ਦੀ ਨਾ ਦੁਖਣ ਲੱਗੀ ਗਰਦਨ, ਹਾਂ, ਫਿਰ ਉਹਦੇ ਨਾਲ ਅੱਖਾਂ ਤੇ ਫਿਰ ਮੋਢੇ,
ਧੌਣ ਦੁਖਦੀ ਸੀ। ਹਾਂ।
ਤੇ ਉਹ ਐਂ ਹੋ ਗਿਆ ਜਿਵੇਂ ਬੁਖਾਰ ਹੀ ਚੜਿਆ ਹੁੰਦਾ ਬੰਦੇ ਨੂੰ, ਹੋ ਜਾਂਦਾ ਇਸ ਤਰ੍ਹਾਂ ਹੀ ਹੋ ਜਾਂਦਾ ਹੁੰਦਾ ਗਰਦਨ ਦੁਖਦੀ ਨਾਲ। ਜਦੋਂ ਆ ਪੇਪਰ ਚੈੱਕ ਕਰਦੇ ਆ ਨਾ ਅਸੀਂ, ਉਦੋਂ ਸਾਡਾ ਬੁਰਾ ਹਾਲ ਹੁੰਦਾ ਹੈ। ਇੱਥੋਂ ਆਹ ਨਾੜਾਂ ਦੁਖਦੀਆਂ, ਅੱਖਾਂ ਦੁਖਦੀਆਂ, ਕੋਈ ਹਾਲ ਨਹੀਂ ਰਹਿੰਦਾ। ਚਲੋ ਠੀਕ ਹੈ ਜੀ, ਹੁਣ ਆਪਾਂ ਕਰ ਲਈਏ ਮਸਾਜ ਤੇ ਫਿਰ ਆਪਾਂ ਘੋੜੇ ਵੇਚ ਕੇ ਸੌਂ ਜਾਣਾ ਹੈ। ਤੁਸੀਂ ਵੀ ਕਰਨੀ ਸ਼ੁਰੂ ਕਰ ਦਿਓ ਤੇ ਆਪਦੀ ਸੋਹਣੀ ਸੋਹਣੀ ਨੀਂਦ ਲਓ, ਠੀਕ ਹੈ ਜੀ? ਸੋਹਣੇ ਸੋਹਣੇ ਸੁਪਨੇ ਲਓ, ਵਾਹਿਗੁਰੂ ਦਾ ਨਾਮ ਲੈ ਕੇ ਸੌਂ ਜਾਓ, ਫਿਰ ਅੱਛੇ ਅੱਛੇ ਸੁਪਨੇ ਆਉਣਗੇ ਤੁਹਾਨੂੰ। ਚਲੋ ਠੀਕ ਹੈ ਜੀ, ਕੱਲ ਨੂੰ ਮਿਲਦੇ ਆ ਕੋਈ ਹੋਰ ਵਲੌਗ ਲੈ ਕੇ। ਤਦ ਤੱਕ ਲਈ ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ।